ਹੁਣ ਐਮਪੀ ਹੈ, ਏਰੀਆ ਵੱਡਾ ਹੈਗਾ, ਕਿਸ ਤਰੀਕੇ ਦੇ ਨਾਲ ਲੋਕਾਂ ਨਾਲ ਮਿਲ ਰਹੇ ਹੋ?
ਦੇਖੋ, ਪਹਿਲਾਂ ਪ੍ਰਨੀਤ ਕੌਰ ਜੀ ਨੂੰ ਹਰਾਇਆ, ਫਿਰ ਮਹਾਰਾਜਾ ਸਾਹਿਬ ਨੂੰ ਹਰਾਇਆ ਜੀ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਹਰਾਇਆ। ਹੁਣ ਇਸ ਵਾਰੀ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਾਂਗੇ। ਤੁਸੀਂ ਐਵੇਂ ਗੜ੍ਹ ਕਹੀ ਜਾ ਰਹੇ ਹੋ। ਉਹ ਪਿੰਡਾਂ 'ਚ ਤਾਂ ਵੜ ਨਹੀਂ ਸਕਦੇ ਜੀ, 60% ਵੋਟਰ ਦੇ ਵਿੱਚ ਜਾ ਨਹੀਂ ਸਕਦੇ, ਨਾ ਉਹਨਾਂ ਦਾ ਬੂਥ ਲੱਗਣਾ। ਸਾਰੇ ਸਾਡੇ ਵਲੰਟੀਅਰ ਨਾਰਾ ਲਾਉਂਦੇ ਹੋ, ਕਿਉਂ ਪੜੇ ਹੋ ਚੱਕਰ ਮੇਂ, ਕੋਈ ਨਹੀਂ ਹੈ ਟੱਕਰ ਮੇਂ। ਸਾਰਿਆਂ ਦੀ ਜ਼ਮਾਨਤ ਜ਼ਬਤ ਹੋ।
ਡਾਕਟਰ ਸਾਹਿਬ, ਮਹਾਰਾਣੀ ਪ੍ਰਨੀਤ ਕੌਰ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਜਿਹੜੇ ਕੇਜਰੀਵਾਲ ਨੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਯਾਰ ਮੇਰੀ ਗੱਲ ਸੁਣੋ, ਪ੍ਰਨੀਤ ਕੌਰ ਜੀ ਇਹੋ ਜਿਹੀ ਪਾਰਟੀ 'ਚ ਗਏ ਆ ਜਿਹਨੇ ਕਿਸਾਨਾਂ ਦੇ ਉੱਤੇ ਜੀਪਾਂ ਚੜਾਈਆਂ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ। ਅਸਤੀਫਾ ਕਿਹਨੂੰ ਦੇਣਾ ਚਾਹੀਦਾ ਜੀ?
ਕਿ ਬਹੁਤ ਤਰ੍ਹਾਂ ਦੇ ਸਵਾਲ ਨੇ ਇਸ ਚੀਜ਼ ਨੂੰ ਲੈ ਕੇ।
ਉਹ ਇਹਦੇ 'ਚ ਫਸਾ ਕੇ ਰੱਖਿਆ ਹੋਇਆ ਸਾਨੂੰ ਇਹਨਾਂ ਨੇ। ਹੋਰ ਤਾਂ ਤੁਹਾਨੂੰ ਅੱਗੇ ਤਾਂ ਇਹਨਾਂ ਨੇ ਇੰਪਲਾਇਮੈਂਟ ਦੀ, ਮਹਿੰਗਾਈ ਦੀ, ਭ੍ਰਿਸ਼ਟਾਚਾਰ ਦੀ ਉਹ ਤਾਂ ਗੱਲ ਹੀ ਨਹੀਂ ਕਰਦੇ ਜੀ ਇਹ।
ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਮਸਲਾ ਭਖੜਿਆ ਹੋਇਆ, ਤਾਂ ਦੂਸਰੇ ਪਾਸੇ ਪਟਿਆਲਾ ਸੀਟ ਦੀ ਗੱਲ ਕਰਾਂਗੇ ਤਾਂ ਪਟਿਆਲਾ ਸੀਟ ਦੇ ਉੱਤੋਂ ਚਾਰ ਕੈਂਡੀਡੇਟ ਜਿਹੜੇ ਨੇ ਅਨਾਉਂਸ ਕੀਤੇ ਹੋਏ ਆ। ਜ਼ਰੂਰ ਮਹਾਰਾਣੀ ਪ੍ਰਨੀਤ ਕੌਰ ਲਗਾਤਾਰ ਜਿਹੜਾ ਪਟਿਆਲੇ ਤੋਂ ਜਿੱਤਦੇ ਆਉਂਦੇ ਨੇ, ਤਾਂ ਦੂਸਰੇ ਪਾਸੇ ਡਾਕਟਰ ਬਲਵੀਰ ਵੀ ਜਿਹੜੇ ਨੇ ਮੈਦਾਨ ਦੇ ਵਿੱਚ ਨੇ। ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਮਹਾਰਾਣੀ ਪ੍ਰਨੀਤ ਕੌਰ ਦਾ ਗੜ੍ਹ ਹੈਗਾ ਪਟਿਆਲੇ ਦੇ ਵਿੱਚ, ਪਹਿਲਾਂ ਐਮਪੀ, ਸੌਰੀ ਐਮਐਲਏ ਲੜੇ, ਹੁਣ ਐਮਪੀ ਹੈ, ਏਰੀਆ ਵੱਡਾ ਹੈਗਾ, ਕਿਸ ਤਰੀਕੇ ਦੇ ਨਾਲ ਲੋਕਾਂ ਨਾਲ ਮਿਲ ਰਹੇ ਹੋ?
ਦੇਖੋ, ਪਹਿਲਾਂ ਪ੍ਰਨੀਤ ਕੌਰ ਜੀ ਨੂੰ ਹਰਾਇਆ, ਫਿਰ ਮਹਾਰਾਜਾ ਸਾਹਿਬ ਨੂੰ ਹਰਾਇਆ ਜੀ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਹਰਾਇਆ। ਹੁਣ ਇਸ ਵਾਰੀ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਾਂਗੇ। ਤੁਸੀਂ ਐਵੇਂ ਗੜ੍ਹ ਕਹੀ ਜਾ ਰਹੇ ਹੋ। ਉਹ ਪਿੰਡਾਂ 'ਚ ਤਾਂ ਵੜ ਨਹੀਂ ਸਕਦੇ ਜੀ, 60% ਵੋਟਰ ਦੇ ਵਿੱਚ ਜਾ ਨਹੀਂ ਸਕਦੇ, ਨਾ ਉਹਨਾਂ ਦਾ ਬੂਥ ਲੱਗਣਾ। ਸ਼ਹਿਰ ਵਾਲਿਆਂ ਨੇ ਵੀ ਫੈਸਲਾ ਕਰ ਲਿਆ ਕਿ ਸਾਨੂੰ ਨੱਥ ਚੂੜਾ ਦੇਣ ਵਾਲੇ ਨਹੀਂ ਚਾਹੀਦੇ, ਸਾਨੂੰ ਜਿਹੜਾ ਉਹਦੀ ਰੋਕਥਾਮ ਕਰ ਸਕੇ ਹੜ੍ਹਾਂ ਦੀ, ਸਾਨੂੰ ਉਹ ਚਾਹੀਦਾ, ਜਿਹੜਾ ਸਾਨੂੰ ਬਿਹਤਰ ਸਿਹਤ ਸਹੂਲਤਾਂ, ਜੋ ਕਿ ਮੈਂ ਕੰਮ ਕੀਤਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੌਕਾ ਦਿੱਤਾ, ਮੈਂ ਕੰਮ ਕੀਤਾ, ਵਧੀਆ ਸਕੂਲ ਦੇਵੇ, ਬੱਚਿਆਂ ਨੂੰ ਰੁਜ਼ਗਾਰ ਦੇਵੇ, ਇਹੋ ਜਿਹੀ ਸਰਕਾਰ ਚਾਹੀਦੀ ਆ, ਭਗਵੰਤ ਮਾਨ ਦੀ ਸਰਕਾਰ ਚਾਹੀਦੀ ਆ। ਸੋ ਇਸ ਵਾਰੀ ਸਾਰੇ ਸਾਡੇ ਵਲੰਟੀਅਰ ਨਾਰਾ ਲਾਉਂਦੇ ਹੋ, ਕਿਉਂ ਪੜੇ ਹੋ ਚੱਕਰ ਮੇਂ, ਕੋਈ ਨਹੀਂ ਹੈ ਟੱਕਰ ਮੇਂ। ਸਾਰਿਆਂ ਦੀ ਜ਼ਮਾਨਤ ਜ਼ਬਤ ਹੋ ਜਾਵੇ।
ਡਾਕਟਰ ਸਾਹਿਬ, ਮਹਾਰਾਣੀ ਪ੍ਰਨੀਤ ਕੌਰ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਜਿਹੜੇ ਕੇਜਰੀਵਾਲ ਨੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਯਾਰ ਮੇਰੀ ਗੱਲ ਸੁਣੋ, ਪ੍ਰਨੀਤ ਕੌਰ ਜੀ ਇਹੋ ਜਿਹੀ ਪਾਰਟੀ 'ਚ ਗਏ ਆ ਜਿਹਨੇ ਕਿਸਾਨਾਂ ਦੇ ਉੱਤੇ ਜੀਪਾਂ ਚੜਾਈਆਂ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ। ਅਸਤੀਫਾ ਕਿਹਨੂੰ ਦੇਣਾ ਚਾਹੀਦਾ ਜੀ? ਕੇਜਰੀਵਾਲ ਨੇ ਜਿਹਨੇ ਸਕੂਲ ਬਣਾਏ ਆ, ਹਸਪਤਾਲ ਬਣਾਇਆ, ਉਹਨੂੰ ਅਸਤੀਫਾ ਦੇਣਾ ਚਾਹੀਦਾ ਜਿਹਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਭੈਣਾਂ ਨੂੰ ਸਨਮਾਨ ਦਿੱਤਾ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਿੱਤੀਆਂ, ਕੂੜੇ ਦੇ ਢੇਰ ਚੰਡੀਗੜ੍ਹ ਚੋਂ ਖਤਮ, ਦਿੱਲੀ ਚੋਂ ਖਤਮ ਕੀਤੇ। ਉਹਦਾ ਕਸੂਰ ਆ ਵੀ ਉਹਨੇ ਗੱਠਜੋੜ ਕੀਤਾ। ਇਹਨਾਂ ਨੂੰ ਆਪਣੀ ਹਾਰ ਨਜ਼ਰ ਆਉਂਦੀ ਹੈ। ਇਹ ਵੀ ਇਹੋ ਜਿਹੇ ਉਲਟੇ ਸਿੱਧੇ ਬਿਆਨ ਦੇ ਰਹੇ ਆ ਔਰ ਜਿਹੜੇ ਆਪਣੇ ਤੁਹਾਡੇ ਮੋਦੀ ਜੀ ਉਹ ਵੀ ਉਲਟੇ ਸਿੱਧੇ ਬਿਆਨ ਦੇ ਰਹੇ ਆ। ਇਹਨਾਂ ਨੂੰ ਪੁੱਛੋ, ਤੁਹਾਡੇ ਬੇਟੇ ਦਾ ਕੇਸ ਵਾਪਸ ਹੋਇਆ ਤਾਂ ਕਿੱਦਾਂ ਹੋਇਆ, ਕੀ ਸਮਝੌਤਾ ਹੋਇਆ?
ਡਾਕਟਰ ਸਾਹਿਬ, ਕਾਂਗਰਸੀ ਟਕਸਾਲੀ ਵੀ ਜਿਹੜਾ ਹੁਣ ਆਪਸ 'ਚ ਮਿਲ ਗਿਆ, ਕਹਿੰਦੇ ਧਰਮਵੀਰ ਗਾਂਧੀ ਨੂੰ ਜਿਹੜਾ ਹੈਗਾ ਹੁਣ ਵੋਟਾਂ ਪਾਵਾਂਗੇ ਰਲ ਮਿਲ ਕੇ।
ਕੋਈ ਨਹੀਂ ਮਿਲੇ ਜੀ, ਕੋਈ ਨਹੀਂ ਮਿਲੇ, ਬਿਲਕੁਲ ਨਹੀਂ, ਕੋਈ ਮੀਟਿੰਗ ਨਹੀਂ ਹੋ ਰਹੀ। ਤੁਸੀਂ ਦੱਸੋ, ਮੇਰੀਆਂ 15 ਮੀਟਿੰਗ ਰੋਜ਼ ਹੁੰਦੀਆਂ, ਮੈਨੂੰ ਦੱਸੋ ਪ੍ਰਨੀਤ ਕੌਰ ਦੀਆਂ ਕਿੰਨੀਆਂ ਮੀਟਿੰਗਾਂ, ਗਾਂਧੀ ਦੀਆਂ ਕਿੰਨੀਆਂ ਮੀਟਿੰਗਾਂ? ਇੱਕ ਇੱਕ ਮੀਟਿੰਗ ਨਹੀਂ ਕਰ ਪਾ ਰਹੇ ਜੀ, ਕਿਤੇ ਨਹੀਂ ਜਾ ਪਾ ਰਹੇ ਇਹ। ਐਨ ਕੇ ਸ਼ਰਮਾ ਦੀ ਕੋਈ ਮੀਟਿੰਗ ਨਹੀਂ ਹੋ ਰਹੀ, ਕੋਈ ਬੰਦਾ ਨਹੀਂ ਹੈ। ਜਿਹੜੇ ਮੈਂ ਬਾਰਡਰ ਤੇ ਕੰਮ ਕੀਤਾ ਕਿਸਾਨਾਂ ਦੇ ਨਾਲ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਲੋਕ ਵੋਟਾਂ ਪਾ ਰਹੇ ਆ ਮੈਨੂੰ।
ਡਾਕਟਰ ਸਾਹਿਬ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਪਿੰਡਾਂ 'ਚ ਵੀ ਜਾ ਰਹੇ ਹੋ, ਜਿਸ ਤਰ੍ਹਾਂ ਬੀਜੇਪੀ ਦਾ ਵਿਰੋਧ ਹੋ ਰਿਹਾ, ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਮੈਨੂੰ ਤਾਂ ਓਵਰਵੈਲਮਿੰਗ ਰਿਸਪੌਂਸ ਹੈ। ਲੋਕ ਕਹਿੰਦੇ ਕਰਾਂਗੇ, ਕਰਾਂਗੇ। ਮੈਨੂੰ ਨਾ ਜਿਹੜੇ ਲੋਕਾਂ ਦਾ ਓਵਰਵੈਲਮਿੰਗ ਰਿਸਪੌਂਸ ਆ, ਕਹਿੰਦੇ ਜੀ ਤੁਸੀਂ ਚਿੰਤਾ ਨਾ ਕਰੋ, ਤੁਸੀਂ 13 ਮਹੀਨੇ ਸਾਡੀ ਸੇਵਾ ਕੀਤੀ, ਆਪਣਾ ਫਰਜ਼ ਅਦਾ ਕੀਤਾ, ਹੁਣ ਅਸੀਂ ਕਰਾਂਗੇ, don't worry ਕਹਿੰਦੇ।
ਵੈਸੇ ਲੋਕਾਂ ਦਾ ਸਵਾਲ ਬੜੇ ਰਹਿੰਦੇ ਆ ਗਲੀਆਂ ਨਾਲੀਆਂ ਨੂੰ ਲੈ ਕੇ, ਬਹੁਤ ਤਰ੍ਹਾਂ ਦੇ ਸਵਾਲ ਨੇ ਇਸ ਚੀਜ਼ ਨੂੰ ਲੈ ਕੇ।
ਉਹ ਇਹਦੇ 'ਚ ਫਸਾ ਕੇ ਰੱਖਿਆ ਹੋਇਆ ਸਾਨੂੰ ਇਹਨਾਂ ਨੇ। ਹੋਰ ਤਾਂ ਤੁਹਾਨੂੰ ਅੱਗੇ ਤਾਂ ਇਹਨਾਂ ਨੇ ਇੰਪਲੋਇਮੈਂਟ ਦੀ, ਮਹਿੰਗਾਈ ਦੀ, ਭ੍ਰਿਸ਼ਟਾਚਾਰ ਦੀ, ਉਹ ਤਾਂ ਗੱਲ ਹੀ ਨਹੀਂ ਕਰਦੇ ਜੀ ਇਹ। ਅਸੀਂ ਸਾਰਾ ਕੁਝ ਬਿਲਕੁਲ ਇਹਨਾਂ ਨੂੰ ਨੰਗੇ ਕਰ ਦਾਂਗੇ ਲੋਕਾਂ ਦੇ ਵਿੱਚ। ਮੈਂ ਉਹੀ ਕਰਦਾ ਫਿਰਦਾ ਜੀ, ਲੋਕਾਂ ਨੂੰ ਦੱਸਦਾ ਫਿਰਦਾ ਜੀ।
ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਸਿਹਤ ਮੰਤਰੀ ਡਾਕਟਰ ਬਲਵੀਰ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਲੋਕ ਜਿਹੜੇ ਨੇ ਅੱਜ ਵੀ ਗਲੀਆਂ ਨਾਲੀਆਂ 'ਚ ਫਸੇ ਹੋਏ ਨੇ। ਜ਼ਰੂਰ ਜਿਹੜਾ ਕਿ ਸਰਕਾਰ ਬਣਦੀ ਹੈਗੀ, ਐਮਪੀ ਬਣਦੇ ਹੈਗੇ, ਤਾਂ ਜ਼ਰੂਰ ਲੋਕਾਂ ਦੇ ਮੁੱਦੇ ਨੇ ਜਿਹੜੇ ਉਹ ਲੈ ਕੇ ਜਿਹੜਾ ਹੈਗਾ ਕੇਂਦਰ ਤੱਕ ਜਾਣਗੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ hamdardtv ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।